ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਕੱਲ ਮੱਸਿਆ ਦਾ ਪਵਿੱਤਰ ਦਿਨ ਹੈ ਜੀ, ਤੇ ਨਾਲ ਹੀ ਕਿਹਾ ਜਾ ਰਿਹਾ ਹੈ ਜੀ ਕਿ ਇਸ ਦਿਨ ਸੂਰਜ ਗ੍ਰਹਿਣ ਵੀ ਲੱਗਣ ਵਾਲਾ ਹੈ। ਜੇਕਰ ਤੁਹਾਡੇ ਘਰ ਦਾ ਕੋਈ ਇੱਕ ਮੈਂਬਰ ਵੀ ਨਮਕ ਦਾ ਉਪਾਅ ਇਸ ਦਿਨ ਕਰ ਲੈਂਦਾ ਹੈ ਤੇ ਧਨ ਦੇ ਨਾਲ ਤੁਸੀਂ ਫਿਰ ਮਾਲਾ ਮਾਲ ਹੋ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਕੱਲ ਮੱਸਿਆ ਤੋਂ ਪਹਿਲਾਂ ਪਹਿਲਾਂ ਜੇਕਰ ਘਰ ਦਾ ਇੱਕ ਵੀ ਮੈਂਬਰ ਲੂਣ ਦਾ ਇਹ ਉਪਾਅ ਕਰ ਲੈਂਦਾ ਹੈ ਤਾਂ ਤੁਹਾਡੀ ਕਿਸਮਤ ਦਿਨਾਂ ਦੇ ਵਿੱਚ ਹੀ ਸੋਨੇ ਵਾਂਗ ਚਮਕ ਜਾਵੇਗੀ। ਘਰ ਦੇ ਵਿੱਚ ਲਹਿਰਾਂ ਬਹਿਰਾਂ ਹੋ ਜਾਣਗੀਆਂ, ਭਾਵ ਕਿ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਰਹਿ ਜਾਵੇਗੀ। ਤਾਂ ਸਾਧ ਸੰਗਤ ਜੀ, ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਜਾਣ ਦਾ ਨਾਮ ਹੀ ਨਹੀਂ ਲੈਂਦੇ, ਸਾਡੀ ਕਿਸਮਤ ਸਾਡਾ ਸਾਥ ਨਹੀਂ ਦਿੰਦੀ, ਸਾਡੇ ਘਰ ਦੇ ਵਿੱਚ ਜੀ ਲੜਾਈ ਝਗੜੇ ਤੇ ਕਲੇਸ਼ ਬੜਾ ਜ਼ਿਆਦਾ ਰਹਿੰਦਾ ਹੈ, ਬਹੁਤ ਹੀ ਜ਼ਿਆਦੀਆਂ ਦੁੱਖ ਤਕਲੀਫਾਂ ਹਨ, ਤੇ ਇਹ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਦੇ ਲਈ ਤੁਹਾਡੇ ਲਈ ਇਸ ਅਸੀਂ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ, ਜੋ ਤੁਸੀਂ ਕੱਲ ਮੱਸਿਆ ਤੋਂ ਪਹਿਲਾਂ ਪਹਿਲਾਂ ਕਰ ਲੈਣਾ ਹੈ। ਅੱਜ ਦੀ ਵੀਡੀਓ ਦੇ ਵਿੱਚ ਇਹ ਉਪਾਅ ਜੋ ਨਮਕ ਦਾ ਉਪਾਅ ਹੈ, ਅੱਜ ਦਾ ਜੋ ਨਮਕ ਦਾ ਉਪਾਅ ਇਹ ਬੜਾ ਹੀ ਜ਼ਿਆਦਾ ਤੁਹਾਡੀ ਜ਼ਿੰਦਗੀ ਵਿੱਚ ਚਮਤਕਾਰੀ ਤੇ ਕਾਰਗਰ ਉਪਾਅ ਸਾਬਿਤ ਹੋ ਜਾਵੇਗਾ। ਤੇ ਨਮਕ ਦੇ ਬਹੁਤ ਸਾਰੇ ਉਪਾਅ ਹਨ। ਸਾਧ ਸੰਗਤ ਜੀ, ਆਪਾਂ ਇਹ ਅੱਜ ਵਾਲਾ ਜੋ ਉਪਾਅ ਤੁਹਾਡੇ ਨਾਲ ਸਾਂਝਾ ਕਰਾਂਗੇ, ਤੁਸੀਂ ਇਸ ਨੂੰ ਜ਼ਰੂਰ ਕਰਕੇ ਵੇਖ ਲੈਣਾ। ਇਹ ਨਮਕ ਦੇ ਤਿੰਨ ਉਪਾਅ ਅਸੀਂ ਅੱਜ ਤੁਹਾਨੂੰ ਦੱਸਾਂਗੇ। ਅੱਜ ਦੀ ਵੀਡੀਓ ਤੁਹਾਡੇ ਲਈ ਬੜੀ ਹੀ ਜ਼ਿਆਦਾ ਖਾਸ ਸਾਬਿਤ ਹੋ ਜਾਵੇਗੀ। ਇਸ ਕਰਕੇ ਅੱਜ ਦੀ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ ਜੀ, ਜੋ ਕਿ ਤੁਹਾਨੂੰ ਇਹਨਾਂ ਤਿੰਨ ਤਰੀਕਿਆਂ ਦੇ ਨਾਲ ਕਰਨ ਦੀ ਪੂਰੀ ਜਾਣਕਾਰੀ ਮਿਲ ਜਾਵੇਗੀ। ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਅੱਗੇ ਵੀ ਵੀਡੀਓ ਨੂੰ ਸ਼ੇਅਰ ਕਰ ਦੇਣਾ ਜੀ। ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦਾ ਇੱਕ ਨਿਯਮ ਹੈ। ਇਸ ਉਪਾਅ ਨੂੰ ਸਟੈਪ ਬਾय ਸਟੈਪ ਤੁਸੀਂ ਜਿਵੇਂ ਹੀ ਅਸੀਂ ਤੁਹਾਨੂੰ ਦੱਸਾਂਗੇ ਉਸੇ ਤਰੀਕੇ ਦੇ ਨਾਲ ਹੀ ਜੇਕਰ ਕਰਦੇ ਹੋ ਤਾਂ ਇਸ ਦਾ ਫਲ ਤੁਹਾਨੂੰ ਜ਼ਰੂਰ ਮਿਲ ਜਾਵੇਗਾ। ਇਸ ਦਾ ਇੱਕੋ ਹੀ ਰੂਲ ਹੈ, ਇਸ ਤਰ੍ਹਾਂ ਜੋ ਤੁਹਾਨੂੰ ਦੱਸਿਆ ਜਾਂਦਾ ਹੈ ਠੀਕ ਉਸੇ ਤਰ੍ਹਾਂ ਹੀ ਤੁਸੀਂ ਇਸ ਉਪਾਅ ਨੂੰ ਕਰਨਾ ਹੈ।
ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਨਹੀਂ ਕਰੋਗੇ ਤਾਂ ਫਿਰ ਤੁਹਾਨੂੰ ਕੋਈ ਵੀ ਫਾਇਦਾ ਜਾਂ ਲਾਭ ਪ੍ਰਾਪਤ ਨਹੀਂ ਹੋਵੇਗਾ, ਕਿਉਂਕਿ ਸਾਧ ਸੰਗਤ ਜੀ, ਜਦੋਂ ਆਪਾਂ ਤਰੀਕੇ ਦੇ ਅਨੁਸਾਰ, ਕਿਸੇ ਨਿਯਮ ਦੇ ਅਨੁਸਾਰ ਉਪਾਅ ਬਹੁਤ ਹੀ ਸ਼ਰਧਾ ਤੇ ਭਾਵਨਾ ਨਾਲ ਕਰਾਂਗੇ ਤਾਂ ਉਸ ਦਾ ਲਾਭ ਸਾਨੂੰ ਮਿਲੇਗਾ ਜ਼ਰੂਰ। ਕਿਉਂਕਿ ਮੇਨ ਕਾਰਨ ਇਹੀ ਹੁੰਦਾ ਹੈ ਕਿ ਕੁਝ ਨਾ ਕੁਝ ਅਸੀਂ ਉਪਾਅ ਕਰਨ ਸਮੇਂ ਗਲਤੀਆਂ ਕਰ ਬੈਠਦੇ ਹਾਂ, ਜਿਹਦੇ ਕਰਕੇ ਸਾਨੂੰ ਉਪਾਅ ਕਰਨ ਦਾ ਫਿਰ ਲਾਭ ਪ੍ਰਾਪਤ ਨਹੀਂ ਹੁੰਦਾ। ਕਈ ਲੋਕ ਇੱਦਾਂ ਦੇ ਹੁੰਦੇ ਹਨ ਜਿਹੜੇ ਆਖਦੇ ਹਨ, ਅਸੀਂ ਬਹੁਤ ਕੁਝ ਕਰਕੇ ਵੇਖ ਲਿਆ, ਪਰ ਸਾਡੀ ਮਿਹਨਤ ਸਾਨੂੰ ਸਫਲਤਾ ਨਹੀਂ ਦਿੰਦੀ। ਸਾਡੇ ਘਰ ਵਿੱਚ ਪੈਸਾ ਆਉਂਦਾ ਤਾਂ ਹੈ ਪਰ ਪੈਸਾ ਰੁਕਦਾ ਨਹੀਂ, ਕਿਸੇ ਗਲਤ ਜਗ੍ਹਾ ਤੇ ਲੱਗ ਜਾਂਦਾ ਹੈ। ਦੁੱਖ ਉਹਨਾਂ ਦਾ ਪਿੱਛਾ ਛੱਡਣ ਦਾ ਨਾਮ ਹੀ ਨਹੀਂ ਲੈਂਦੇ। ਉਹਨਾਂ ਦੇ ਸਿਰ ਤੇ ਕਰਜ਼ਾ ਚੜ੍ਹਿਆ ਹੋਇਆ ਹੈ, ਜਿਸ ਕਰਕੇ ਉਹਨਾਂ ਦੇ ਘਰ ਵਿੱਚ ਦਿਨੋਂ ਦਿਨ ਕਲੇਸ਼ ਵੱਧਦਾ ਜਾ ਰਿਹਾ ਹੈ। ਕਿਉਂਕਿ ਪੈਸਾ ਜਦੋਂ ਨਹੀਂ ਹੁੰਦਾ ਤੇ ਘਰ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ। ਜਦੋਂ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਫਿਰ ਸਾਧ ਸੰਗਤ ਜੀ ਕਲੇਸ਼ ਤਾਂ ਪੈਣਾ ਹੀ ਪੈਣਾ ਹੈ, ਜਿਸ ਨਾਲ ਸਾਡੇ ਘਰ ਵਿੱਚ ਨੈਗੇਟਿਵ ਐਨਰਜੀ ਜਿਹੜੀ ਹੈ ਉਹ ਵੱਧ ਜਾਂਦੀ ਹੈ। ਅੱਜ ਤੁਹਾਡੇ ਨਾਲ ਜੋ ਉਪਾਅ ਸਾਂਝਾ ਕਰਨ ਵਾਲੇ ਹਾਂ, ਉਸ ਉਪਾਅ ਨੂੰ ਆਪਣੀ ਪੂਰੀ ਹੀ ਸ਼ਰਧਾ ਤੇ ਵਿਸ਼ਵਾਸ ਦੇ ਨਾਲ ਤੁਸੀਂ ਕਰਨਾ ਹੈ। ਸਾਧ ਸੰਗਤ ਜੀ, ਫਿਰ ਤੁਹਾਡੀ ਜਿਹੜੀ ਵੀ ਇੱਛਾ ਹੋਵੇਗੀ ਉਹ ਪੂਰੀ ਹੋ ਜਾਵੇਗੀ ਤੇ ਜਿਹੜੇ ਦੁੱਖ ਤਕਲੀਫਾਂ ਤੇ ਪਰੇਸ਼ਾਨੀਆਂ ਹੋਣਗੀਆਂ ਉਹ ਸਾਰੀਆਂ ਹੀ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਕਰਨ ਦੇ ਨਾਲ ਸਾਧ ਸੰਗਤ ਜੀ ਤੁਹਾਡੇ ਸਾਰੇ ਦੁੱਖ ਦੂਰ ਹੋ ਜਾਣਗੇ। ਤਾਂ ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਨਮਕ ਲੈਣਾ ਹੈ। ਨਮਕ ਭਾਵੇਂ ਤੁਸੀਂ ਕੋਈ ਵੀ ਲੈ ਸਕਦੇ ਹੋ, ਭਾਵੇਂ ਸੈਂਧਾ ਨਮਕ ਲੈ ਸਕਦੇ ਹੋ ਜਾਂ ਫਿਰ ਸਿੰਪਲ ਨਮਕ ਜਿਹੜਾ ਤੁਸੀਂ ਘਰ ਵਿੱਚ ਵਰਤਦੇ ਹੋ। ਤੁਸੀਂ ਦੋਵਾਂ ਹੱਥਾਂ ਤੇ ਨਮਕ ਰੱਖ ਲੈਣਾ ਹੈ ਤੇ ਮੁੱਠੀ ਬੰਦ ਕਰਕੇ ਗੋਲ ਲੱਡੂ ਦੀ ਤਰ੍ਹਾਂ ਨਮਕ ਨੂੰ ਤੁਸੀਂ ਬਣਾ ਲੈਣਾ ਹੈ। ਇਸ ਤਰ੍ਹਾਂ ਹੱਥ ਦੇ ਵਿੱਚ ਨਮਕ ਨੂੰ ਰੱਖਣ ਦੇ ਬਾਅਦ ਤੁਸੀਂ ਜਿਹੜੇ ਵੀ ਪਰਮ ਪਿਤਾ ਪਰਮਾਤਮਾ ਜੀ ਨੂੰ ਮੰਨਦੇ ਹੋ ਜਾਂ ਕਿਸੇ ਵੀ ਦੇਵੀ ਸ਼ਕਤੀ ਨੂੰ ਮੰਨਦੇ ਹੋ ਜਾਂ ਦੇਵੀ ਦੇਵਤਿਆਂ ਨੂੰ ਮੰਨਦੇ ਹੋ, ਜੋ ਵੀ ਗੁਰੂ ਪੀਰ ਨੂੰ ਮੰਨਦੇ ਹੋ, ਉਸ ਦਾ ਧਿਆਨ ਆਪਣੇ ਮਨ ਵਿੱਚ ਲੈ ਕੇ ਆਉਣਾ ਹੈ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਇਸ ਉਪਾਅ ਨੂੰ ਜੇਕਰ ਤੁਸੀਂ ਕਮਰੇ ਦੇ ਵਿੱਚ ਜਾਂ ਕਿਸੇ ਅਲੱਗ ਰੂਮ ਦੇ ਵਿੱਚ ਜਾ ਕੇ ਘਰ ਦੇ ਵਿੱਚ ਜਿੱਥੇ ਵੀ ਕਰ ਰਹੇ ਹੋ, ਉੱਥੇ ਤੁਸੀਂ ਜਿੱਥੇ ਤੁਹਾਨੂੰ ਕੋਈ ਡਿਸਟਰਬ ਨਾ ਕਰੇ, ਤੁਹਾਨੂੰ ਆਵਾਜ਼ ਨਾ ਮਾਰੇ। ਜੇਕਰ ਤੁਹਾਨੂੰ ਅਚਾਨਕ ਇਸ ਤਰ੍ਹਾਂ ਕੋਈ ਡਿਸਟਰਬੈਂਸ ਕਰਦਾ ਹੈ, ਕੋਈ ਆਵਾਜ਼ ਲਗਾਉਂਦਾ ਹੈ, ਤਾਂ ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਜਿਹੜੀ ਐਨਰਜੀ ਹੁੰਦੀ ਹੈ ਉਸ ਦਾ ਫਿਰ ਆਪਾਂ ਨੂੰ ਫਾਇਦਾ ਨਹੀਂ ਹੁੰਦਾ। ਇਸ ਲਈ ਉੱਥੇ ਇਸ ਜਾ ਕੇ ਹੀ ਇਸ ਉਪਾਅ ਨੂੰ ਕਰੋ ਜਿੱਥੇ ਤੁਹਾਨੂੰ ਕੋਈ ਵੀ ਗੱਲਬਾਤ ਦੀ ਆਵਾਜ਼ ਨਾ ਆਵੇ। ਇਸੇ ਤਰ੍ਹਾਂ ਹੀ ਫਿਰ ਤੁਸੀਂ ਆਪਣੇ ਪਰਮ ਪਿਤਾ ਪਰਮਾਤਮਾ ਦਾ ਧਿਆਨ ਧਰ ਕੇ ਜੋ ਵੀ ਤੁਹਾਡੀ ਪਰੇਸ਼ਾਨੀ ਹੈ, ਪੈਸੇ ਨੂੰ ਲੈ ਕੇ, ਦੁੱਖ ਤਕਲੀਫ ਨੂੰ ਲੈ ਕੇ, ਜੋ ਵੀ ਤੁਹਾਡੇ ਘਰ ਦੀ ਪਰੇਸ਼ਾਨੀ ਹੈ, ਉਹ ਤੁਸੀਂ ਪਰਮਾਤਮਾ ਜੀ ਦਾ ਧਿਆਨ ਧਰ ਕੇ ਅਰਦਾਸ ਕਰਨੀ ਹੈ।
ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਬੜਾ ਜ਼ਿਆਦਾ ਥੱਕ ਹਾਰ ਚੁੱਕਿਆ ਹਾਂ ਜਾਂ ਥੱਕ ਹਾਰ ਚੁੱਕੀ ਹਾਂ। ਇਹ ਮੇਰਾ ਦੁੱਖ ਤਕਲੀਫ ਜੋ ਹੈ, ਪਰੇਸ਼ਾਨੀ ਜੋ ਵੀ ਹੈ, ਉਹ ਤੁਸੀਂ ਬੋਲਣੀ ਹੈ ਕਿ ਪਰਮਾਤਮਾ ਜੀ ਇਸ ਨੂੰ ਦੂਰ ਕਰ ਦਿਓ, ਇਹ ਦੂਰ ਨਹੀਂ ਹੋ ਰਹੀ। ਇਸ ਤਰ੍ਹਾਂ ਕਰਨ ਦੇ ਨਾਲ ਸਾਧ ਸੰਗਤ ਜੀ, ਤੁਸੀਂ ਪੰਜ ਮਿੰਟ ਆਪਣੇ ਪਰਮਾਤਮਾ ਜਿਨ੍ਹਾਂ ਨੂੰ ਮੰਨਦੇ ਹੋ ਉਹਨਾਂ ਦਾ ਨਾਮ ਸਿਮਰਨ ਤੇ ਧਿਆਨ ਕਰਦੇ ਰਹਿਣਾ ਹੈ। ਤੁਸੀਂ ਪੰਜ ਦਸ ਮਿੰਟ ਉਹ ਸਿਮਰਨ ਜਾਪ ਵੀ ਕਰਨਾ ਹੈ। ਹੋ ਸਕੇ ਤਾਂ ਤੁਸੀਂ ਚੌਪਈ ਸਾਹਿਬ ਦਾ ਪਾਠ ਕਰ ਸਕਦੇ ਹੋ। ਇਸ ਤਰ੍ਹਾਂ ਕਰਨ ਦੇ ਨਾਲ ਹੋਰ ਵੀ ਤੁਹਾਨੂੰ ਇਸ ਉਪਾਅ ਦਾ ਫਾਇਦਾ ਹੋ ਜਾਵੇਗਾ। ਇਸ ਤਰ੍ਹਾਂ ਜਦੋਂ ਤੁਸੀਂ ਇਸ ਉਪਾਅ ਨੂੰ ਕਰਦਿਆਂ ਕਰਦਿਆਂ ਇਹ ਚੀਜ਼ ਵੀ ਕਰਨੀ ਬੋਲਣੀ ਹੈ ਕਿ ਮੇਰੀ ਜੋ ਵੀ ਪਰੇਸ਼ਾਨੀ ਹੈ ਉਹ ਇਸ ਨਮਕ ਦੇ ਵਿੱਚ ਸਮਾ ਜਾਵੇ। ਇਸ ਚੀਜ਼ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਇਹ ਵੀ ਹੋ ਸਕਦਾ ਹੈ ਜਾਂ ਇਹ ਹੁੰਦਾ ਹੈ। ਸਾਧ ਸੰਗਤ ਜੀ, ਜਦੋਂ ਤੁਸੀਂ ਇਸ ਤਰੀਕੇ ਨਾਲ ਬੋਲੋਗੇ ਤਾਂ ਤੁਹਾਡੀ ਜੋ ਵੀ ਪਰੇਸ਼ਾਨੀ ਹੋਵੇਗੀ ਨਮਕ ਵਿੱਚ ਆ ਕੇ ਰੁਕ ਜਾਵੇਗੀ। ਇਸ ਤਰ੍ਹਾਂ ਤੁਸੀਂ ਪਾਠ ਕਰ ਲਓਗੇ, ਪੰਜ ਮਿੰਟ ਧਿਆਨ ਧਰ ਲਓਗੇ ਪਰਮਾਤਮਾ ਜੀ ਦਾ। ਉਸ ਤੋਂ ਬਾਅਦ ਤੁਸੀਂ ਇਸ ਨਮਕ ਨੂੰ ਆਪਣੇ ਘਰ ਤੋਂ ਬਾਹਰ ਕਿਸੇ ਵੀ ਜਗ੍ਹਾ ਤੇ ਸੁੱਟ ਕੇ ਆ ਸਕਦੇ ਹੋ ਜਾਂ ਚਲਦੇ ਪਾਣੀ ਵਿੱਚ ਵਹਾ ਸਕਦੇ ਹੋ। ਕਈ ਲੋਕ ਇਸ ਨੂੰ ਰਸੋਈ ਘਰ ਦੇ ਵਿੱਚ ਜੋ ਸਿੰਕ ਲੱਗੇ ਹੁੰਦੇ ਹਨ ਉਸ ਤੇ ਪਾਣੀ ਵਿੱਚ ਵੀ ਵਹਾ ਦਿੰਦੇ ਹਨ। ਇਸ ਉਪਾਅ ਨੂੰ ਕਰਦੇ ਸਮੇਂ ਜਿਹੜਾ ਤੁਸੀਂ ਨਮਕ ਯੂਜ਼ ਕਰਨਾ ਹੈ ਉਸ ਨਮਕ ਦਾ ਤੁਸੀਂ ਇਸਤੇਮਾਲ ਕਦੇ ਵੀ ਨਹੀਂ ਕਰਨਾ। ਆਪਣੇ ਘਰ ਦੇ ਵਿੱਚ ਤੁਸੀਂ ਇਸ ਨਮਕ ਨੂੰ ਪਾਣੀ ਦੇ ਵਿੱਚ ਵਹਾਉਣਾ ਹੈ ਤੇ ਘਰ ਦੇ ਵਿੱਚ ਨਹੀਂ ਸੁੱਟਣਾ। ਘਰ ਤੋਂ ਬਾਹਰ ਜਾ ਕੇ ਜਾਂ ਪਾਣੀ ਵਿੱਚ ਹੀ ਸਿਰਫ ਵਹਾ ਸਕਦੇ ਹੋ, ਕਿਤੇ ਜਗ੍ਹਾ ਤੇ ਜਾਂ ਬਾਹਰ ਸੁੱਟ ਕੇ ਆ ਸਕਦੇ ਹੋ। ਇਹ ਉਪਾਅ ਬੜਾ ਹੀ ਜ਼ਿਆਦਾ ਤੁਹਾਡੇ ਲਈ ਕਾਰਗਰ ਸਾਬਿਤ ਹੋ ਜਾਵੇਗਾ। ਤੁਹਾਡੇ ਘਰ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਜਿਹੜੀ ਹੈ, ਬਿਮਾਰੀ ਹੈ ਜਾਂ ਪੈਸੇ ਨੂੰ ਲੈ ਕੇ ਕੋਈ ਚਿੰਤਾ ਹੈ, ਤੁਹਾਡੇ ਘਰ ਦੇ ਲੜਾਈ ਕਲੇਸ਼ ਰਹਿੰਦੇ ਹਨ, ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੈ, ਤੁਹਾਡੇ ਘਰ ਵਿੱਚ ਬਹੁਤ ਜ਼ਿਆਦਾ ਇਹ ਕਾਰਗਰ ਉਪਾਅ ਸਾਬਿਤ ਹੋ ਜਾਵੇਗਾ। ਇਸ ਨੂੰ ਕਰਨ ਦੇ ਨਾਲ ਸਾਰੀਆਂ ਪਰੇਸ਼ਾਨੀਆਂ ਦਾ ਅੰਤ ਹੋ ਜਾਵੇਗਾ। ਤੇ ਇਸ ਤੋਂ ਇਲਾਵਾ ਜਿਨ੍ਹਾਂ ਦੇ ਘਰ ਵਿੱਚ ਪਿੱਤਰ ਦੋਸ਼ ਲੱਗਾ ਹੁੰਦਾ ਹੈ, ਉਹ ਸਾਡੇ ਘਰ ਦੇ ਕੰਮਾਂ ਕਾਰਾਂ ਵਿੱਚ ਉਹਨਾਂ ਦੇ ਕਹਿੰਦੇ ਹਨ ਕਿ ਰੁਕਾਵਟਾਂ ਆਉਂਦੀਆਂ ਹਨ, ਕਿਉਂਕਿ ਸਾਡੇ ਚੱਲਦੇ ਜਿਹੜੇ ਕਹਿੰਦੇ ਹਨ ਕਿ ਕਾਰੋਬਾਰ ਹਨ ਉਹ ਰੁਕ ਜਾਂਦੇ ਹਨ। ਜੇਕਰ ਅਸੀਂ ਆਪਣਾ ਕੋਈ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਹਾਂ, ਕੋਈ ਕਾਰੋਬਾਰ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਉਹ ਕੰਮ ਵੀ ਜਿਹੜਾ ਸਾਡਾ ਹੈ ਉਹ ਸਿਰੇ ਨਹੀਂ ਚੜ੍ਹਦਾ, ਉੱਥੇ ਹੀ ਰੁਕ ਜਾਂਦਾ ਹੈ। ਇਸ ਤੋਂ ਇਲਾਵਾ ਜਿਹੜਾ ਦੂਸਰਾ ਉਪਾਅ ਹੈ, ਇਸ ਨੂੰ ਕਰਨ ਦੇ ਲਈ ਤੁਸ ਤੁਹਾਨੂੰ ਚਾਹੀਦਾ ਹੈ ਜੀ ਨਮਕ ਤੇ ਇੱਕ ਕਾਗਜ਼। ਜੇਕਰ ਤੁਹਾਡੇ ਘਰ ਵਿੱਚ ਹੈ ਤਾਂ ਠੀਕ ਹੈ, ਜੇਕਰ ਨਹੀਂ ਹੈ ਤਾਂ ਦੁਕਾਨ ਤੋਂ ਖਰੀਦ ਕੇ ਲੈ ਆਓ। ਤੁਸੀਂ ਜਿਹੜਾ ਕਾਗਜ਼ ਲਿਆ ਹੈ ਸਾਧ ਸੰਗਤ ਜੀ, ਇਸ ਕਾਗਜ਼ ਦੇ ਉੱਪਰ ਤੁਸੀਂ ਅੱਠ ਲੋਹੇ ਦੀਆਂ ਕਿੱਲਾਂ ਰੱਖ ਦੇਣੀਆਂ ਹਨ। ਜੇਕਰ ਤੁਸੀਂ ਸ਼ਾਪ ਤੋਂ ਜਾਂ ਘਰ ਵਿੱਚ ਹੀ ਕਿੱਲਾਂ ਹੈਗੀਆਂ ਹਨ ਤਾਂ ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ।
ਉਸ ਦੇ ਉੱਪਰ ਨਮਕ ਪਾਉਣਾ ਹੈ ਤੇ ਨਮਕ ਤੁਸੀਂ ਇੰਨਾ ਕੁ ਪਾਉਣਾ ਹੈ ਕਿ ਜਿਹੜੀਆਂ ਉਹ ਕਿੱਲਾਂ ਰੱਖੀਆਂ ਹਨ ਉਹ ਦਿਖਾਈ ਨਾ ਦੇਣ, ਉਹਨਾਂ ਨੂੰ ਤੁਸੀਂ ਇੱਕਦਮ ਛੁਪਾ ਦੇਣਾ ਹੈ। ਇਸ ਤੋਂ ਬਾਅਦ ਤੁਸੀਂ ਉਸ ਕਾਗਜ਼ ਦੇ ਨਾਲ ਇੱਕ ਛੋਟੀ ਜਿਹੀ ਪੁੜੀ ਜਾਂ ਪੈਕਟ ਬਣਾ ਲੈਣਾ ਹੈ ਤੇ ਬਣਾਉਣ ਤੋਂ ਬਾਅਦ ਤੁਸੀਂ ਪਿੱਪਲ ਦੇ ਰੁੱਖ ਦੇ ਹੇਠਾਂ ਦੱਬ ਆਉਣਾ ਹੈ। ਜੇਕਰ ਦੱਬ ਨਹੀਂ ਸਕਦੇ ਤਾਂ ਸਾਈਡ ਤੇ ਰੱਖ ਕੇ ਆ ਸਕਦੇ ਹੋ। ਤੁਹਾਡੀ ਜੋ ਵੀ ਪਰੇਸ਼ਾਨੀ ਹੈ ਉਹ ਸਾਰੀਆਂ ਦੂਰ ਹੋ ਜਾਣਗੀਆਂ, ਤੁਹਾਨੂੰ ਪਰੇਸ਼ਾਨੀਆਂ ਤੋਂ ਮੁਕਤੀ ਮਿਲ ਜਾਵੇਗੀ। ਇਸ ਉਪਾਅ ਨੂੰ ਕਰਨ ਦੇ ਨਾਲ ਜੋ ਪਿੱਪਲ ਦਾ ਦਰਖਤ ਹੁੰਦਾ ਹੈ ਉਸ ਦੇ ਵਿੱਚ ਦੇਵੀ ਦੇਵਤਿਆਂ ਦਾ ਵਾਸ ਹੁੰਦਾ ਹੈ। ਜਦੋਂ ਤੁਸੀਂ ਇਹ ਕਾਗਜ਼ ਨੂੰ ਲੈ ਜਾ ਕੇ ਉੱਥੇ ਪਿੱਪਲ ਦੇ ਦਰਖਤ ਦੇ ਕੋਲ ਰੱਖ ਦਿਓਗੇ ਤੇ ਜੋ ਇਸ ਉਪਾਅ ਦੇ ਵਿੱਚ ਤੁਸੀਂ ਕਿੱਲ ਪਾਏ ਹਨ ਉਹ ਤੁਹਾਡੇ ਘਰ ਦੀ ਨੈਗੇਟਿਵ ਐਨਰਜੀ ਨੂੰ ਕੱਢ ਕੇ ਲੈ ਜਾਣਗੇ ਤੇ ਜੋ ਨਮਕ ਪਾਇਆ ਹੈ ਤੁਸੀਂ ਇਸ ਉਪਾਅ ਦੇ ਵਿੱਚ ਜੋ ਨਮਕ ਯੂਜ਼ ਕੀਤਾ ਹੈ ਉਹ ਵੀ ਤੁਹਾਡੇ ਘਰ ਦੇ ਵਿੱਚੋਂ ਤੁਹਾਡੀ ਨੈਗੇਟਿਵ ਐਨਰਜੀ ਨੂੰ ਇੱਕਦਮ ਦੂਰ ਕਰ ਦੇਵੇਗਾ ਤੇ ਸਾਰੀਆਂ ਹੀ ਦੁੱਖ ਤਕਲੀਫਾਂ ਜੋ ਹਨ ਉਹ ਖਤਮ ਹੋ ਜਾਣਗੀਆਂ, ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆ ਜਾਣਗੀਆਂ। ਤੇ ਜਦੋਂ ਤੁਸੀਂ ਇਸ ਪੈਕਟ ਨੂੰ ਪਿੱਪਲ ਦੇ ਰੁੱਖ ਦੇ ਹੇਠਾਂ ਰੱਖ ਕੇ ਆਓਗੇ ਉਦੋਂ ਵੀ ਤੁਸੀਂ ਇਹ ਆਪਣੇ ਮਨ ਦੇ ਅੰਦਰ ਬੋਲਣਾ ਹੈ ਕਿ ਸਾਡੀਆਂ ਜਿੰਨੀਆਂ ਵੀ ਪਰੇਸ਼ਾਨੀਆਂ ਹਨ ਉਹ ਇਸ ਨਮਕ ਦੇ ਅੰਦਰ ਚਲੀਆਂ ਜਾਣ ਤੇ ਸਾਡੇ ਘਰ ਦੇ ਜਿੰਨੇ ਵੀ ਦੁੱਖ ਤਕਲੀਫ ਹਨ ਦੂਰ ਹੋ ਜਾਣ। ਇਹ ਕਰਨ ਤੋਂ ਬਾਅਦ ਤੁਸੀਂ ਕੁਝ ਨਹੀਂ ਕਰਨਾ ਤੇ ਆਪਣੇ ਘਰ ਵਾਪਸ ਆ ਜਾਣਾ ਹੈ। ਇਸ ਤੋਂ ਉਪਾਅ ਤੀਸਰਾ ਉਪਾਅ ਜਿਹੜਾ ਕਰਨਾ ਹੈ ਜੀ ਉਹ ਹੈ ਸਾਧ ਸੰਗਤ ਜੀ ਕਿ ਸਾਡੇ ਘਰ ਦੇ ਵਿੱਚ ਵਾਸਤੂ ਦੋਸ਼ ਹੋਣ ਦੇ ਕਾਰਨ ਸਾਡੇ ਘਰ ਵਿੱਚ ਪਰੇਸ਼ਾਨੀਆਂ ਤੇ ਤੰਗੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਕਈ ਵਾਰ ਸਾਨੂੰ ਸਮਝ ਨਹੀਂ ਆਉਂਦਾ, ਸਾਨੂੰ ਜਾਣਕਾਰੀ ਨਾ ਹੋਣ ਕਰਕੇ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਲੱਗਦਾ ਤੇ ਕਈ ਵਾਰ ਕੁਝ ਲੋਕ ਕੀ ਕਰਦੇ ਹਨ ਕਿ ਕਿਸੇ ਦਾ ਬਣਿਆ ਬਣਾਇਆ ਘਰ ਜਿਹੜਾ ਹੈ ਖਰੀਦ ਲੈਂਦੇ ਹਨ। ਉਸ ਦੇ ਵਿੱਚ ਕੀ ਹੁੰਦਾ ਹੈ, ਜਦੋਂ ਆਪਣਾ ਕੋਈ ਘਰ ਬਣਾਉਂਦੇ ਹਨ ਤੇ ਆਪਣੇ ਹੱਥਾਂ ਦੇ ਰਾਹੀਂ ਆਪਣੀ ਮਰਜ਼ੀ ਮੁਤਾਬਿਕ ਉਸ ਸਮੇਂ ਆਪਾਂ ਸੋਚਦੇ ਹਾਂ ਕਿ ਆਹ ਚੀਜ਼ ਇੱਥੇ ਹੋਣੀ ਚਾਹੀਦੀ ਹੈ, ਇੱਥੇ ਇਹ ਚੀਜ਼ ਬਣਨੀ ਚਾਹੀਦੀ ਹੈ, ਇਹ ਕਮਰਾ ਇੱਥੇ ਬਣਨਾ ਚਾਹੀਦਾ ਹੈ, ਆਪਣੀ ਮਰਜ਼ੀ ਦੇ ਮੁਤਾਬਿਕ ਬਣਾਉਂਦੇ ਹਾਂ। ਪਰ ਇਸ ਤੋਂ ਇਲਾਵਾ ਜੇਕਰ ਅਸੀਂ ਨਵਾਂ ਘਰ ਬਣਿਆ ਬਣਾਇਆ ਖਰੀਦ ਲੈਂਦੇ ਹਾਂ ਤਾਂ ਉਸ ਦੇ ਵਿੱਚ ਜਿਹੜਾ ਵਾਸਤੂ ਦੋਸ਼ ਲੱਗਾ ਹੁੰਦਾ ਹੈ ਉਹਦੇ ਬਾਰੇ ਸਾਨੂੰ ਪਤਾ ਨਹੀਂ ਹੁੰਦਾ। ਪਰ ਉਸ ਨੂੰ ਦੂਰ ਕਰਨ ਦੇ ਲਈ ਸਾਧ ਸੰਗਤ ਜੀ ਕੀ ਕਰਨਾ ਹੈ, ਇਸ ਦੇ ਲਈ ਨਮਕ ਦੀਆਂ ਸੱਤ ਪੋਟਲੀਆਂ ਬਣਾਉਣੀਆਂ ਹਨ। ਜਿਵੇਂ ਛੋਟਾ ਜਿਹਾ ਪਤਲਾ ਜਿਹਾ ਕੋਈ ਕੱਪੜਾ ਲੈ ਲਓ, ਇੱਕ ਚਮਚ ਨਮਕ ਦਾ ਤੁਸੀਂ ਹਰ ਇੱਕ ਪੋਟਲੀ ਦੇ ਵਿੱਚ ਪਾਉਣਾ ਹੈ ਤੇ ਸੱਤ ਪੋਟਲੀਆਂ ਬਣਾ ਲੈਣੀਆਂ ਹਨ। ਇਹ ਸੱਤ ਪੋਟਲੀਆਂ ਬਣਾਉਣ ਤੋਂ ਬਾਅਦ ਤੁਹਾਡੇ ਕਮਰੇ ਦੇ ਸਭ ਦੇ ਵਿੱਚ ਇੱਕ ਪੋਟਲੀ ਰੱਖ ਦੇਣੀ ਹੈ। ਇਸ ਤਰ੍ਹਾਂ ਘਰ ਦੇ ਕੋਨੇ ਵਿੱਚ ਇੱਕ ਪੋਟਲੀ ਨੂੰ ਰੱਖਣ ਦੇ ਨਾਲ ਤੁਹਾਡੇ ਘਰ ਦੀ ਜਿੰਨੀ ਵੀ ਨੈਗੇਟਿਵ ਐਨਰਜੀ ਹੋਵੇਗੀ ਨਮਕ ਆਪਣੇ ਵੱਲ ਖਿੱਚ ਲਵੇਗਾ।
ਇਹ ਨਮਕ ਜਿਹੜਾ ਹੈ ਉਸ ਨੈਗੇਟਿਵ ਐਨਰਜੀ ਨੂੰ ਆਪਣੇ ਅੰਦਰ ਸਮੋ ਲਵੇਗਾ। ਘਰ ਦਾ ਜਿੰਨਾ ਵੀ ਕੋਈ ਦੋਸ਼ ਹੋਵੇਗਾ ਉਹ ਦੂਰ ਹੋ ਜਾਵੇਗਾ। ਇਸ ਉਪਾਅ ਨੂੰ ਤੁਸੀਂ ਸੋਮਵਾਰ ਜਾਂ ਸ਼ੁੱਕਰਵਾਰ ਦੇ ਦਿਨ ਹੀ ਕਰ ਸਕਦੇ ਹੋ ਤੇ ਇਸ ਉਪਾਅ ਨੂੰ ਸਾਧ ਸੰਗਤ ਜੀ ਤੁਸੀਂ ਤਿੰਨ ਦਿਨ ਲਗਾਤਾਰ ਕਰਨਾ ਹੈ। ਕਹਿਣ ਤੋਂ ਭਾਵ ਜੇਕਰ ਤੁਸੀਂ ਇਸ ਨੂੰ ਸੋਮਵਾਰ ਕਰ ਰਹੇ ਹੋ ਜਾਂ ਮੰਗਲ ਤੇ ਬੁੱਧ, ਇਹ ਤਿੰਨ ਦਿਨ ਕਰਕੇ ਵੀਰਵਾਰ ਨੂੰ ਸਾਰੀਆਂ ਹੀ ਪੋਟਲੀਆਂ ਤੁਸੀਂ ਚੁੱਕ ਕੇ ਘਰ ਤੋਂ ਬਾਹਰ ਕਿਸੇ ਵੀ ਮਿੱਟੀ ਤੇ ਜੇਕਰ ਕਿਸੇ ਬਾਹਰ ਤੁਸੀਂ ਪਾਣੀ ਵਿੱਚ ਵਹਾਉਣਾ ਚਾਹੁੰਦੇ ਹੋ ਤੇ ਉਹ ਵੀ ਵਹਾ ਸਕਦੇ ਹੋ, ਫਿਰ ਮਿੱਟੀ ਵਿੱਚ ਦੱਬ ਕੇ ਵੀ ਆ ਸਕਦੇ ਹੋ। ਬਸ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਤਿੰਨ ਦਿਨਾਂ ਤੋਂ ਬਾਅਦ ਹੀ ਇਸ ਪੋਟਲੀ ਨੂੰ ਤੁਸੀਂ ਆਪਣੇ ਘਰ ਤੋਂ ਚੁੱਕ ਲੈਣਾ ਹੈ ਤੇ ਘਰ ਦੇ ਵਿੱਚ ਇਹ ਪੋਟਲੀਆਂ ਤਿੰਨ ਦਿਨ ਤੋਂ ਵੱਧ ਨਹੀਂ ਰੱਖਣੀਆਂ। ਸਾਧ ਸੰਗਤ ਜੀ, ਬਹੁਤ ਹੀ ਜ਼ਿਆਦਾ ਸਰਲ ਤੇ ਸੌਖੇ ਜਿਹੇ ਉਪਾਅ ਹਨ। ਇਹਨਾਂ ਨੂੰ ਕਰਨ ਦੇ ਨਾਲ ਤੁਹਾਡੇ ਜ਼ਿੰਦਗੀ ਦੇ ਸਾਰੇ ਹੀ ਦੁੱਖ ਤਕਲੀਫਾਂ ਦੂਰ ਹੋ ਜਾਣਗੇ। ਤੁਸੀਂ ਇੱਕ ਵਾਰ ਇਸ ਉਪਾਅ ਨੂੰ ਜ਼ਰੂਰ ਕਰਕੇ ਵੇਖ ਲੈਣਾ, ਇਸ ਦਾ ਤੁਹਾਨੂੰ ਬਹੁਤ ਹੀ ਜ਼ਿਆਦਾ ਫਾਇਦਾ ਮਿਲ ਜਾਵੇਗਾ। ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।